ਗ੍ਰਾਮ ਪੰਚਾਇਤਾਂ ਦੀਆਂ ਖਾਲੀ ਹੋਈਆਂ ਸੀਟਾਂ ਨੂੰ ਭਰਨ ਲਈ ਜ਼ਿਮਨੀ ਚੋਣਾਂ ਸਤਾਈ ਜੁਲਾਈ ਨੂੰ ਕਰਵਾਈਆਂ ਜਾ ਰਹੀਆਂ ਹਨ। ਇਸੇ ਸੰਦਰਭ ਵਿੱਚ ਜ਼ਿਲ੍ਹਾ ਜਲੰਧਰ ਦੇ ਬਲਾਕ ਰੁੜਕਾ ਕਲਾਂ ਦੀਆਂ ਤਿੰਨ ਪੰਚਾਇਤਾਂ ਵਿੱਚ ਮੁੜ ਤੋਂ ਚੋਣ ਹੋਣ ਜਾ ਰਹੀ ਹੈ, ਜਿਸ ਸੰਬੰਧੀ ਨਾਮਜ਼ਦਗੀਆਂ ਭਰਨ ਦਾ ਅੱਜ ਆਖਰੀ ਦਿਨ ਸੀ, ਜਿਸ ਵਿੱਚ ਕੁੱਲ ਸੱਤ ਉਮੀਦਵਾਰਾਂ ਵੱਲੋਂ ਆਪਣੇ ਕਾਗਜ਼ ਜਮ੍ਹਾਂ ਕਰਵਾਏ ਗਏ, ਜਿਨ੍ਹਾਂ ਵਿੱਚ ਪਿੰਡ ਢੇਸੀਆਂ ਕਾਹਨਾ ਵਿਖੇ ਐਸਸੀ ਔਰਤ ਸਰਪੰਚ ਲਈ ਕੁੱਲ ਤਿੰਨ ਉਮੀਦਵਾਰਾਂ ਵੱਲੋਂ ਆਪਣੇ ਪੇਪਰ ਦਾਖਲ ਕਰਵਾਏ ਗਏ, ਜਿਨ੍ਹਾਂ ਵਿੱਚ ਗੁਰਜੀਤ ਕੌਰ, ਸੁਮਨ ਰਾਣੀ ਅਤੇ ਗੀਤਾ ਦੇਵੀ ਦੇ ਨਾਮ ਸ਼ਾਮਲ ਹਨ। ਜੱਜਾ ਕਲਾਂ ਵਿਖੇ ਔਰਤ ਪੰਚ ਵਾਰਡ ਨੰਬਰ ਪੰਜ ਲਈ ਕੇਵਲ ਇੱਕ ਉਮੀਦਵਾਰ ਦਲਜੀਤ ਕੌਰ ਵੱਲੋਂ ਹੀ ਪੇਪਰ ਦਾਖਲ ਕਰਵਾਏ ਗਏ ਹਨ, ਜਦਕਿ ਗੋਹਾਵਰ ਜੀਟੀ ਰੋਡ ਆਬਾਦੀ ਵਿਖੇ ਵਾਰਡ ਨੰਬਰ ਤਿੰਨ ਪੰਚ ਲਈ ਤਿੰਨ ਉਮੀਦਵਾਰਾਂ ਵੱਲੋਂ ਪੇਪਰ ਭਰੇ ਗਏ ਹਨ, ਜਿਨ੍ਹਾਂ ਵਿੱਚ ਬਿਰਸ਼ਪਾਲ, ਭਾਗਰਾਮ ਅਤੇ ਕੁਲਵਿੰਦਰਪਾਲ ਦੇ ਨਾਮ ਸ਼ਾਮਲ ਹਨ। ਚੋਣ ਸੰਬੰਧੀ ਜਾਣਕਾਰੀ ਦਿੰਦੇ ਹੋਏ ਆਰਓ ਮਨਦੀਪ ਕੁਮਾਰ ਨੇ ਦੱਸਿਆ ਕਿ ਅੱਜ ਤਿੰਨ ਵਜੇ ਤੱਕ ਸੱਤ ਉਮੀਦਵਾਰਾਂ ਵੱਲੋਂ ਆਪਣੇ ਨਾਮਜ਼ਦਗੀ ਪੇਪਰ ਦਾਖਲ ਕੀਤੇ ਗਏ ਹਨ, ਜਿਨ੍ਹਾਂ ਨੂੰ ਅਠਾਰਾਂ ਜੁਲਾਈ ਨੂੰ ਪੇਪਰ ਚੈੱਕ ਕੀਤੇ ਜਾਣਗੇ ਅਤੇ ਉੱਨੀ ਜੁਲਾਈ ਤੱਕ ਪੇਪਰ ਵਾਪਸ ਲਏ ਜਾ ਸਕਦੇ ਹਨ। ਚੋਣ ਸਤਾਈ ਜੁਲਾਈ ਨੂੰ ਕਰਵਾਈ ਜਾਵੇਗੀ।
ਪਿੰਡ 'ਚ ਹੈ ਜੀ?
ਸਰਪੰਚੀ ਦੀ ਜੀ ਹੈਗੀ ਆ ਕਾਹਨਾ ਢੇਸੀਆਂ, ਜੱਜਾ ਕਲਾਂ 'ਚ ਪੰਚੀ ਦੀ ਹੈ ਅਤੇ ਗੁਹਾਵਰ ਦੇ ਵਿੱਚ ਜੀ ਟੀ ਰੋਡ ਦੇ ਵਿੱਚ ਉੱਥੇ ਪੰਜ ਉੱਥੇ ਹੀ ਪੰਚੀ ਦੀ ਹੈ।
ਕਿੰਨੇ ਕੁ ਸਰ ਹੁਣ ਤੱਕ ਨੋਮੀਨੇਸ਼ਨ ਫਾਈਲ ਹੋ ਚੁੱਕੇ ਆ ਜੀ? ਕਿਹੜੇ ਕਿਹੜੇ ਪਿੰਡ ਜੀ?
ਸੱਤ ਆ ਸੱਤ ਆ ਚੁੱਕੇ ਆ ਜੀ।
ਹੂੰ।
ਤਿੰਨ ਟਾਹਨਾ ਕਾਹਨਾ ਢੇਸੀਆਂ ਦੇ ਵਿੱਚ ਹੈ, ਤਿੰਨ ਹੀ ਕੀ ਨਾਮ ਹੈ ਗਹਾਵਰ ਦੇ ਵਿੱਚ ਅਤੇ ਇੱਕ ਜੱਜਾ ਕਲਾਂ ਦੇ ਵਿੱਚ।
ਗਹਾਵਰ। ਕਿਹੜੇ ਕਿਹੜੇ ਜੀ ਕਾਹਨਾ ਢੇਸੀਆਂ ਤੋਂ ਕਿਹੜੇ ਕਿਹੜੇ ਜੀ ਕੈਂਡੀਡੇਟ ਦੀ ਨੋਮੀਨੇਸ਼ਨ ਆਈ ਜੀ?
ਕਾਹਨਾ ਢੇਸੀਆਂ ਤੋਂ ਹੈਗੇ ਆ ਗੁਰਜੀਤ ਕੌਰ, ਸੁਮਨ ਰਾਣੀ, ਗੀਤਾ ਦੇਵੀ।
ਤੇ ਗਹਾਵਰ ਤੋਂ ਜੀ?
ਬਿਰਸ਼ਪਾਲ, ਭਾਗਰਾਮ, ਪਲਵਿੰਦਰਪਾਲ ਅਤੇ ਜੱਜਾ ਕਲਾਂ ਦੇ ਵਿੱਚ ਦਲਜੀਤ ਕੌਰ, ਇੱਕੋ ਹੀ ਕੈਂਡੀਡੇਟ ਹੈ।
ਹੂੰ, ਤੇ ਇਹਦੇ ਵਿੱਚ ਸਕਰੂਟਨੀ ਕਦੋਂ ਹੈ ਜੀ?
ਸਕਰੂਟਨੀ ਹੈਗੀ ਅਠਾਰਾਂ ਜੁਲਾਈ।
ਤੇ ਵਿਡਰੋ ਜੀ?
ਉੱਨੀ ਜੁਲਾਈ।
ਵੋਟਿੰਗ ਜੀ?
ਵੋਟਿੰਗ ਹੈਗੀ ਸਤਾਈ ਜੁਲਾਈ।
ਪਿੰਡ ਢੇਸੀਆਂ ਕਾਹਨਾ ਵਿਖੇ ਅੱਜ ਸੁਮਨ ਰਾਣੀ ਪਤਨੀ ਮਨਦੀਪ ਕੁਮਾਰ ਵੱਲੋਂ ਸਰਪੰਚੀ ਲਈ ਆਪਣੇ ਪੇਪਰ ਦਾਖਲ ਕੀਤੇ ਗਏ। ਇਸ ਮੌਕੇ ਤੇ ਵੱਡੀ ਗਿਣਤੀ ਵਿੱਚ ਉਹਨਾਂ ਦੇ ਸਮਰਥਕ ਉਹਨਾਂ ਦੇ ਨਾਲ ਪਹੁੰਚੇ ਹੋਏ ਸਨ। ਇਸ ਮੌਕੇ ਬੋਲਦਿਆਂ ਸੁਸ਼ੀਲ ਕੁਮਾਰ ਬਿਰਦੀ ਅਤੇ ਮਨਦੀਪ ਕੁਮਾਰ ਨੇ ਕਿਹਾ ਕਿ ਪਿੰਡ ਵਾਸੀਆਂ ਵੱਲੋਂ ਸਾਂਝੇ ਫਰੰਟ ਨੂੰ ਪਹਿਲਾਂ ਵੀ ਜੇਤੂ ਬਣਾਇਆ ਗਿਆ ਸੀ ਅਤੇ ਹੁਣ ਵੀ ਨਗਰ ਨਿਵਾਸੀ ਪਿੰਡ ਦੇ ਸਰਬਪੱਖੀ ਵਿਕਾਸ ਨੂੰ ਮੁੱਖ ਰੱਖਦੇ ਹੋਏ ਸੁਮਨ ਰਾਣੀ ਜੀ ਨੂੰ ਵੱਡੇ ਫਰਕ ਨਾਲ ਉਹਨਾਂ ਨੂੰ ਜੇਤੂ ਬਣਾਉਣਗੇ। ਇਸ ਮੌਕੇ ਤੇ ਉਮੀਦਵਾਰ ਸੁਮਨ ਰਾਣੀ, ਮਨਦੀਪ ਕੁਮਾਰ, ਸੁਸ਼ੀਲ ਬਿਰਦੀ, ਮੁਲਕ ਰਾਜ ਮੂਲ ਨਿਵਾਸੀ, ਲਖਵਿੰਦਰ ਮਹੇ, ਰਾਮ ਲੁਭਾਇਆ, ਨਰੇਸ਼ ਕੁਮਾਰ, ਅਮਰੀਕ ਮਹੇ, ਅਮਨਦੀਪ ਸਿੰਘ ਸਮੇਤ ਵੱਡੀ ਗਿਣਤੀ ਵਿੱਚ ਪਿੰਡ ਵਾਸੀ ਹਾਜ਼ਰ ਸਨ।
ਮੇਰਾ ਨਾਮ ਮਨਦੀਪ ਕੁਮਾਰ ਹੈ ਜੀ।
ਤੇ ਅੱਜ ਨਗਰ ਕੌਂਸਲ ਗਰਾਇਆ ਆਏ ਸੀਗੇ।
ਹਾਂਜੀ, ਸਾਡੇ ਤੇ ਬੜੇ ਮਾਣ ਵਾਲੀ ਗੱਲ ਆ, ਸਾਡੇ ਪਿੰਡ ਕਾਹਨਾ ਢੇਸੀਆਂ ਨੇ ਸਾਨੂੰ ਸੇਵਾ ਦਾ ਮੌਕਾ ਦਿੱਤਾ ਆ ਤੇ ਅਸੀਂ ਵੀ ਵਿਸ਼ਵਾਸ ਦਿਵਾਉਂਦੇ ਆ ਕਿ ਅਸੀਂ ਉਹ ਮੌਕੇ ਤੇ ਖਰੇ ਉਤਰਾਂਗੇ ਜਿਹੜਾ ਸਾਨੂੰ ਦਿੱਤਾ ਇਹਨੇ, ਔਰ ਜੋ ਸਾਡੇ ਤੋਂ ਉਮੀਦ ਰੱਖੀ ਆ ਉਹ ਤੋਂ ਵੱਧ ਕੇ ਹੀ ਕਰਾਂਗੇ ਔਰ ਪਿੰਡ ਦੇ ਵਿਕਾਸ ਲਈ ਜਿੰਨੀ ਸੇਵਾ ਵੱਧ ਤੋਂ ਵੱਧ ਹੋ ਸਕੀ ਅਸੀਂ ਕਰਾਂਗੇ।
ਕੈਂਡੀਡੇਟ ਕੌਣ ਹੈ ਜੀ?
ਕੈਂਡੀਡੇਟ ਮੇਰੇ ਵਾਈਫ ਆ ਸੁਮਨ ਰਾਣੀ, ਤੇ ਸਾਰੇ ਪਿੰਡ ਨੇ ਬੜਾ ਸਾਨੂੰ ਮਤਲਬ ਹੌਸਲੇ ਨਾਲ ਸਾਨੂੰ ਸਾਡੇ ਬੜੀ ਉਮੀਦ ਰੱਖ ਕੇ ਸਾਨੂੰ ਇਹ ਖੜਾ ਕੀਤਾ। ਤਾਂ
ਠੀਕ, ਕੀ ਅਪੀਲ ਕਰੋਗੇ?
ਇਹ ਲਈ ਇਹ ਹੈ ਜੀ, ਜਿਹੜੇ ਕੰਮ ਰੁਕੇ ਹੋਏ ਆ ਕਰਾਵਾਂਗੇ, ਜੋ ਅੱਜ ਤੱਕ ਨਹੀਂ ਹੋਇਆ ਉਹ ਜ਼ਰੂਰ ਕਰਾਵਾਂਗੇ। ਦੂਜੇ ਪਿੰਡਾਂ ਦੀ ਅਸੀਂ ਮਿਸਾਲ ਦੇਖਦੇ ਹਾਂ, ਟੀ ਵੀ ਤੇ ਦਿੰਦੇ ਹਾਂ, ਅਸੀਂ ਵੀ ਚਾਹੁੰਦੇ ਹਾਂ ਕਿ ਸਾਡੇ ਪਿੰਡ ਵੀ ਇੱਕ ਮਿਸਾਲ ਬਣੇ। ਜੋ ਕੁਛ ਮਤਲਬ ਅਸੀਂ ਦੇਖਦੇ ਹਾਂ ਨੈੱਟ ਦੇ ਜ਼ਰੀਏ ਦੇਖਦੇ ਹਾਂ, ਪਿੰਡਾਂ ਦੇ ਸਰਪੰਚਾਂ ਨੇ ਆਹ ਕੀਤਾ ਉਹ ਕੀਤਾ ਆ, ਅਸੀਂ ਚਾਹੁੰਦੇ ਸਾਡਾ ਵੀ ਪਿੰਡ ਹਾਈਲਾਈਟ ਹੋਵੇ ਇਹਨਾਂ ਕੰਮਾਂ 'ਚ।
ਅ, ਪਿੰਡ ਢੇਸੀਆਂ ਕਾਹਨਾ ਦੇ ਵਿਖੇ ਵਿਖੇ ਸ਼੍ਰੀਮਤੀ ਜਗੀਰੋ ਮਹੇਸ਼ ਦੀ ਡੈਥ ਹੋਣ ਤੋਂ ਬਾਅਦ ਜਿਹੜੀ ਅੱਜ ਜਿਮਨੀ ਚੋਣ ਸਰਪੰਚੀ ਦਾ ਉਮੀਦਵਾਰ ਢੇਸੀਆਂ ਕਾਹਨਾ ਚੋਣ ਜਾ ਰਹੀ ਆ, ਔਰ ਪਿੰਡ ਦੇ ਸਾਰੇ ਸਮੁੱਚੇ ਸਮੁੱਚੀਆਂ ਪਾਰਟੀਆਂ ਔਰ ਜਥੇਬੰਦੀਆਂ, ਹਮ ਖਿਆਲੀ ਲੋਕ, ਇਨਸਾਫ ਪਸੰਦ ਲੋਕ, ਵਿਸਾ- ਵਿਕਾਸ ਨੂੰ ਮੁੱਖ ਰੱਖ ਕੇ ਉਹਨਾਂ ਨੇ ਇੱਕ ਜਿਹੜਾ ਪੜ੍ਹੇ ਲਿਖੇ ਬੇਦਾਗ ਇਮਾਨਦਾਰ ਉਮੀਦਵਾਰ ਦੀ ਜਿਹੜੀ ਇਹਨੂੰ ਚੋਣ ਕੀਤੀ ਆ। ਔਰ ਅਸੀਂ ਸਮੁੱਚੀਆਂ ਜਿਹੜੀਆਂ ਰਾਜਨੀਤਿਕ ਧਿਰਾਂ ਆ, ਉਹਨਾਂ ਨੇ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਇੱਕ ਸਾਂਝਾ ਪੜ੍ਹਿਆ ਲਿਖਿਆ ਇਮਾਨਦਾਰ ਔਰ ਬਹੁਤ ਸੇਵਾ ਪੱਖੀ ਪਰਿਵਾਰ ਜਿਹੜਾ ਹਮੇਸ਼ਾ ਹੀ ਸਮਾਜ ਦੀ, ਪਿੰਡ ਦੀ ਸੇਵਾ ਦੇ ਲਈ ਵਚਨਬੱਧ ਰਹਿੰਦਾ, ਉਸ ਪਰਿਵਾਰ ਦੇ ਵਿੱਚੋਂ ਸ਼੍ਰੀ ਮਨਦੀਪ ਕੁਮਾਰ ਬਿੱਟਾ ਜੀ, ਉਹਨਾਂ ਦੀ ਵਾਈਫ ਸੁਮਨ ਰਾਣੀ ਜੀ ਨੂੰ ਜਿਹੜਾ ਸਰਪੰਚੀ ਦਾ ਸਾਂਝਾ ਸਾਂਝੇ ਫਰੰਟ ਦਾ ਢੇਸੀਆਂ ਕਾਹਨਾ ਦਾ ਉਮੀਦਵਾਰ ਬਣਾਇਆ ਔਰ ਪਿੰਡ ਦਾ ਉਹਨਾਂ ਨੂੰ ਬੜਾ ਭਰਪੂਰ ਸਹਿਯੋਗ ਆ। ਔਰ ਜਿੱਥੇ ਪਹਿਲਾਂ ਵੀ ਜਿਹੜੇ ਸ਼੍ਰੀਮਤੀ ਜਗੀਰੋ ਮਹੇਸ਼ ਜੀ ਨੂੰ ਪਿੰਡ ਵਾਸੀਆਂ ਨੇ ਬਹੁਤ ਵੱਡੇ ਮਾਰਜਨ ਦੇ ਨਾਲ ਜਿਤਾਇਆ ਸੀਗਾ, ਉਹੀ ਸਾਰੇ ਅਹ, ਜਿੰਨੀਆਂ ਧਿਰਾਂ ਆ, ਉਹੀ ਸਾਰੇ ਅਹ, ਭਾਈਚਾਰਾ, ਉਹੀ ਸਾਰੀਆਂ ਜਥੇਬੰਦੀਆਂ ਅੱਜ ਵੀ ਜਿਉਂ ਦੀਆਂ ਤਿਉਂ ਇਸ ਕੈਂਡੀਡੇਟ ਦੇ ਮਗਰ ਹਨ।
ਕਿਹੜੀ ਰਾਜਨੀਤਿਕ ਕਿਹੜੀ ਕਿਹੜੀ ਰਾਜਨੀਤਿਕ ਪਾਰਟੀ ਦੀ ਸਪੋਰਟ ਹੈ?
ਦੇਖੋ, ਸਮੁੱਚੀਆਂ ਪਿੰਡ ਦੀਆਂ ਰਾਜਨੀਤਿਕ ਪਾਰਟੀਆਂ ਜਿਹੜੀਆਂ ਪਹਿਲਾਂ ਤੋਂ ਪਿੰਡ ਦੇ ਵਿਕਾਸ ਦੇ ਅੰਦਰ ਵੱਡਾ ਯੋਗਦਾਨ ਪਾਉਂਦੀਆਂ, ਜਿਨ੍ਹਾਂ ਨੇ ਸਮੇਂ-ਸਮੇਂ ਦੇ ਅੰਦਰ ਪਿੰਡ ਨੂੰ ਸਰਪੰਚ ਦਿੱਤਾ, ਪੰਚਾਇਤਾਂ ਦਿੱਤੀਆਂ, ਪਿੰਡ ਦਾ ਵਿਕਾਸ ਕੀਤਾ, ਅੱਜ ਉਹ ਪ੍ਰਮੁੱਖ ਧਿਰਾਂ, ਪਿੰਡ ਦੀਆਂ ਪ੍ਰਮੁੱਖ ਧਿਰਾਂ ਸਾਰੀਆਂ ਹੀ ਸ਼੍ਰੀ ਮਨਦੀਪ ਕੁਮਾਰ ਬਿੱਟਾ ਜੀ ਔਰ ਉਹਨਾਂ ਦੀ ਵਾਈਫ ਸ਼੍ਰੀ ਸੁਮਨ ਰਾਣੀ ਜੀ ਦੇ ਨਾਲ ਆ ਔਰ ਉਹਨਾਂ ਨੂੰ ਜਿਤਾਉਣ ਦੇ ਲਈ ਲਾਮਬੰਦ ਹੋਏ ਪਏ।
ਬਿਰਦੀ ਸਾਹਿਬ, ਪਿਛਲੀ ਵਾਰੀ ਕਿੰਨੀ ਲੀਡ ਨਾਲ ਆਪਣੇ ਸਰਪੰਚ ਸਾਹਿਬ ਜੇਤੂ ਰਹੇ ਸੀ?
ਅਹ ਪਿਛਲੀ ਵਾਰੀ ਬਹੁਤ ਵੱਡਾ ਲੋਕਾਂ ਨੇ ਮਤਲਬ ਮੈਂਡੇਟ ਦਿੱਤਾ ਸੀ, ਦੋ ਸੌ ਸੈਂਤੀ ਵੋਟਾਂ ਦੇ ਨਾਲ ਜਿਹੜਾ ਜੇਤੂ ਰਹੇ ਸੀਗੇ। ਅੱਜ ਵੀ ਉਹੀ ਟੀਮ ਸਾਰੀ ਬਰਕਰਾਰ ਆ, ਕੋਈ ਵੀ ਇੱਕ ਵੀ ਵਿਅਕਤੀ ਜਿਹੜਾ ਟੁੱਟਿਆ ਨਹੀਂ।
ਕਿਉਂ ਕਿਹੋ ਜਿਹਾ ਮੁਕਾਬਲਾ ਕਿੱਦਾਂ ਦਾ ਮੰਨਦੇ?
ਦੇਖੋ, ਇੱਕ ਤਰਫਾ ਮੁਕਾਬਲਾ ਆ, ਲੋਕੀ ਵਿਕਾਸ ਦੇ ਨਾਂ ਤੇ ਬਹੁਤ ਅੱਛੀ ਪੰਚਾਇਤ ਚੁਣੀ ਸੀ, ਪੰਚ ਸਾਹਿਬਾਨ ਬਹੁਤ ਅੱਛੇ ਆ ਪਿੰਡ ਦੇ ਔਰ ਬੜੀ ਫਰੈਸ਼ ਪੰਚਾਇਤ ਆ। ਮੈਂ ਸਮਝਦਾ ਜਿੱਥੇ ਇਹ ਨੌਜਵਾਨ ਆਗੂ ਪਿੰਡ ਦਿਆਂ ਨੇ ਸਰਪੰਚੀ ਦਾ ਉਮੀਦਵਾਰ ਬਣਾਇਆ, ਬੇਦਾਗ ਚਿਹਰਾ, ਪੜ੍ਹਿਆ ਲਿਖਿਆ ਪਰਿਵਾਰ, ਔਰ ਮੈਂ ਕਹਿੰਦਾ ਸਾਰਾ ਪਿੰਡ ਸਹਿਯੋਗ ਕਰੇਗਾ। ਵੱਡੀ ਉਹਨਾਂ ਤੋਂ ਆਸ ਵੀ ਆ ਔਰ ਪਿੰਡ ਦੇ ਲਈ ਵਿਕਾਸ ਲਈ ਵਚਨਬੱਧ ਵੀ।
ਸਰਬਸੰਮਤੀ ਦੀ ਵੀ ਗੱਲ ਚੱਲੀ ਸੀ ਕੋਈ?
ਦੇਖੋ, ਸਰਬਸੰਮਤੀ ਤਾਂ ਆਟੋਮੈਟਿਕਲੀ ਕਰਨੀ ਚਾਹੀਦੀ ਆ। ਇੱਕ ਵੱਡੀ ਧਿਰ ਜਿਹਦਾ ਆਗੂ ਸਰਪੰਚੀ ਦਾ ਉਮੀਦਵਾਰ ਜਿੱਤਿਆ, ਉੱਥੇ ਵੱਡੀ ਗਿਣਤੀ ਨਾਲ ਜਿੱਤਿਆ, ਹਲੇ ਮਹਿਜ਼ ਤਿੰਨ ਚਾਰ ਚਾਰ ਪੰਜ ਮਹੀਨੇ ਪਹਿਲਾਂ ਤੋਂ। ਬੇਸਿਕਲੀ ਤਾਂ ਵੈਸੇ ਹੀ ਸ਼ਰਧਾਂਜਲੀ ਬਣਦੀ ਆ ਕਿ ਜਿਸ ਪਰਿਵਾਰ ਦਾ ਸੇਵਾ ਕਰਨ ਨੂੰ ਇੱਕ ਪਰਿਵਾਰ ਅੱਗੇ ਆਇਆ, ਕੁਦਰਤ ਨੇ ਉਹ ਕੁਝ ਹੋਰੇ ਮਨਜ਼ੂਰ, ਉਹ ਸਾਡੇ 'ਚ ਨਹੀਂ ਰਿਹਾ, ਤਾਂ ਹਮਦਰਦੀ ਤੌਰ ਤੇ ਉਸ ਧਿਰ ਨੂੰ ਵੈਸੇ ਹੀ ਸਵੀਕਾਰ ਕਰ ਲੈਣਾ ਚਾਹੀਦਾ ਸੀ।
ਪਿੰਡ ਵਾਸੀਆਂ ਨੂੰ ਕੀ ਅਪੀਲ ਕਰੋਗੇ?
ਮੈਂ ਪਿੰਡ ਵਾਸੀਆਂ ਨੂੰ ਅਪੀਲ ਕਰਦਾ, ਆਓ ਰਲ ਮਿਲ ਕੇ ਸਾਰਾ ਪਿੰਡ ਦਾ ਵਿਕਾਸ ਕਰੀਏ, ਸਰਬਪੱਖੀ ਵਿਕਾਸ ਕਰੀਏ, ਢੇਸੀਆਂ ਕਾਹਨਾ ਦਾ ਵਿਕਾਸ ਕਰੀਏ। ਔਰ ਸਾਡੀ ਟੀਮ ਪੂਰੇ ਢੇਸੀਆਂ ਕਾਹਨਾ ਦੇ ਵਿਕਾਸ ਦੇ ਲਈ ਵਚਨਬੱਧ ਆ। ਸਾਰੇ ਮਹੱਲਿਆਂ ਦਾ ਚੌਂ ਪੱਖੀ ਬਹੁਮੁਖੀ ਵਿਕਾਸ ਜਿਹੜਾ ਉਹਨੂੰ ਪਹਿਲ ਦੇ ਆਧਾਰ ਤੇ ਏਜੰਡਾ।
ਬਿਰਦੀ ਸਾਹਿਬ, ਕਾਸਟਿਜ਼ਮ ਨੂੰ ਲੈ ਕੇ ਵੀ ਕੁਝ ਐਲੀਗੇਸ਼ਨ ਲਾ ਰਹੇ ਸੀ ਕਿ ਉੱਥੇ ਜਾਤੀਵਾਦ ਪੈਦਾ ਕਰ ਰਹੇ, ਇਦਾਂ ਦਾ ਵੀ ਕੋਈ ਪਿੰਡ ਦੇ ਵਿੱਚ ਮਾਹੌਲ ਹੈਗਾ?
ਦੇਖੋ, ਪਿਛਲੇ ਸਮੇਂ ਦੇ ਵਿੱਚ ਕੁਝ ਗੜਬੜ ਜਿਹੜੀ ਵੀਡੀਓ ਦਫ਼ਤਰ 'ਚ ਹੋਈ ਸੀ, ਉਹ ਪਹਿਲਾ ਵੀਡੀਓ ਕਾਨੂੰਨ ਦੇ ਉਲਟ ਕਰ ਗਿਆ।
ਹੂੰ
ਜਦੋਂ ਨਵੇਂ ਵੀਡੀਓ ਸਾਹਿਬ ਆਏ, ਉਹਨਾਂ ਨੇ ਉਹ ਕਾਨੂੰਨ ਦੇ ਗਲਤ ਹੋਏ ਨੂੰ ਉਹਨਾਂ ਨੇ ਸਹੀ ਕਰਤਾ। ਇਹ ਪ੍ਰਸ਼ਾਸਨ ਦੀ ਸੀਗੀ, ਕੋਈ ਕਾਸਟਿਜ਼ਮ ਦਾ ਤੇ ਇਹਦੇ ਵਿੱਚ ਰੌਲਾ ਨਹੀਂ ਸੀ।
ਸਾਰੀ ਧਿਰਾਂ ਨਾਲ ਹੈ ਜੀ?
ਬਿਲਕੁਲ ਸਾਰੀਆਂ ਧਿਰਾਂ ਨਾਲ ਆ, ਸਾਰੇ ਪਿੰਡ ਨਾਲ ਆ। ਤੁਸੀਂ ਆਪ ਹੀ ਸਤਾਈ ਤਰੀਕ ਨੂੰ ਆਪ ਹੀ ਰਿਜ਼ਲਟ ਦੇ ਲੈਣਾ। ਬਹੁਤ ਗੁਰੂ ਮਹਾਰਾਜ ਦਾ ਓਟ ਆਸਰਾ ਲੈ ਕੇ ਅੱਜ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਕੇ ਸਾਰੇ ਸਾਥੀ ਆਏ ਆ ਕਿ ਆਪਾਂ ਆਸ਼ੀਰਵਾਦ ਦਈਏ, ਔਰ ਗੁਰੂ ਮਹਾਰਾਜ ਦਾ ਆਸ਼ੀਰਵਾਦ ਆ, ਸਾਰੇ ਸਾਰਿਆਂ ਦਾ ਏਕਾ ਆ, ਸਾਰੇ ਲੋਕ ਨਾਲ।
Thank you.